ਕਾਂਗਰਸ ਵਿਧਾਇਕ ਸੁਸ਼ੀਲ ਰਿੰਕੂ ਵੀਰਵਾਰ ਨੂੰ ਤਹਿਸੀਲ ਕੰਪਲੈਕਸ ਵਿਖੇ ਦੌਰਾ ਕਰਨ ਪਹੁੰਚੇ। ਇਸ ਮੌਕੇ ਜਿੱਥੇ ਉਹਨਾਂ ਨੇ ਲੋਕਾਂ ਨੂੰ ਪੇਸ਼ ਆਉਂਦੀਆਂ ਮੁਸ਼ਕਲਾਂ ਦਾ ਜਾਇਜ਼ਾ ਲਿਆ, ਉੱਥੇ ਹੀ ਕੰਪਲੈਕਸ ਅੰਦਰ ਸਰਵਰ ਡਾਊਨ ਸੰਬੰਧੀ ਆ ਰਹੀ ਮੁਸ਼ਕਿਲ ਸਮੇਤ ਹੋਰ ਮੁੱਦਿਆਂ ਤੇ ਡੀਸੀ ਵਰਿੰਦਰ ਸ਼ਰਮਾ ਨਾਲ ਵਿਚਾਰ ਚਰਚਾ ਕੀਤੀ।
ਕਾਂਗਰਸ ਦਾ ਸਿਰਫ ਤੇ ਸਿਰਫ ਇੱਕੋ ਇੱਕੋ ਮਕਸਦ ਹੈ ਕਿ ਭ੍ਰਿਸ਼ਟਾਚਾਰ ਮੁਕਤ ਲੋਕਾਂ ਨੂੰ ਪ੍ਰਸ਼ਾਸਨ ਦੇਣਾ, ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਦਾਂ ਦੀਆਂ ਜੋ ਵਿਜ਼ਿਟ ਹਨ, ਲਗਾਤਾਰ ਤਹਿਸੀਲ ਦੇ ਵਿੱਚ ਚੱਲਦੀਆਂ ਰਹਿਣਗੀਆਂ। ਔਰ ਜਿਹੜਾ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿਸ ਵੀ ਕਿਸੇ ਜਲੰਧਰ ਦੇ ਵਸਨੀਕ ਨੂੰ ਤਹਿਸੀਲ ਦੇ ਵਿੱਚ, ਡੀਸੀ ਆਫਿਸ ਦੇ ਵਿੱਚ ਕੋਈ ਰਿਸ਼ਵਤ ਦੀ ਮੰਗ ਕੀਤੀ ਜਾਂਦੀ ਹੈ, ਉਹ ਕਿਰਪਾ ਕਰਕੇ ਸਾਡੇ ਧਿਆਨ ਦੇ ਵਿੱਚ ਮਾਮਲਾ ਲਿਆਂਦਾ ਜਾਵੇ। ਔਰ ਅਸੀਂ ਵਚਨਬੱਧ ਹਾਂ ਪੰਜਾਬ ਦੀ ਜਨਤਾ ਦੇ ਨਾਲ ਕਿ ਲੋਕਾਂ ਨੂੰ ਅਸੀਂ ਇੱਕ ਸਾਫ਼ ਸੁਥਰਾ ਪ੍ਰਸ਼ਾਸਨ ਦੇਣਾ, ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜੋ ਵਾਅਦੇ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਕੀਤੇ ਆ, ਜਲੰਧਰ ਦੇ ਨਿਵਾਸੀਆਂ ਦੇ ਨਾਲ ਕੀਤੇ ਆ, ਉਹਨਾਂ ਨੂੰ ਅਸੀਂ ਪੂਰਾ ਕਰੀਏ, ਉਹਨਾਂ ਦੇ ਖਰਾ ਉਤਰੀਏ।
ਦਾ ਗ੍ਰੇਟ ਖਲੀ ਦਲੀਪ ਰਾਣਾ ਨੇ ਰੈਸਲਿੰਗ ਰਿੰਗ ਦੇ ਨਵੇਂ ਬਣੇ ਬਾਦਸ਼ਾਹ ਜਿੰਦਰ ਮਹਾਲ ਨੂੰ ਤਹਿ ਦਿਲੋਂ ਵਧਾਈ ਦਿੱਤੀ ਹੈ। ਖਲੀ ਨੇ ਮਹਾਲ ਦੀ ਜਿੱਤ ਨੂੰ ਪੰਜਾਬੀ ਜਗਤ ਅਤੇ ਭਾਰਤ ਦੇ ਖਾਤੇ 'ਚ ਇੱਕ ਹੋਰ ਵੱਡੀ ਪ੍ਰਾਪਤੀ ਦੱਸਿਆ ਹੈ। ਦਾ ਗ੍ਰੇਟ ਖਲੀ ਤੋਂ ਬਾਅਦ ਜਿੰਦਰ ਮਹਾਲ ਡਬਲਯੂ ਡਬਲਯੂ ਈ ਦੇ ਦੂਸਰੇ ਭਾਰਤੀ ਚੈਂਪੀਅਨ ਬਣ ਗਏ ਨੇ।
तो मैं जिंदर महल को बहुत बहुत बधाई देता हूँ और सी डब्ल्यू ई की ओर से और अपनी ओर से कि भी मतलब जिंदर महल, कीप it up, क्योंकि मतलब अपना पंजाबी भाई अगर कोई कामयाब होता तो मतलब बहुत खुशी होती है।
ਬੈਂਕਾਕ 'ਚ ਹੋਈ ਏਸ਼ੀਆਈ ਯੂਥ ਐਥਲੈਟਿਕ ਚੈਂਪੀਅਨਸ਼ਿਪ 'ਚ ਜੇਤੂ ਗੁਰਵਿੰਦਰ ਵੀਰ ਦਾ ਜਲੰਧਰ ਪਹੁੰਚਣ ਤੇ ਭਰਵਾਂ ਸਵਾਗਤ ਕੀਤਾ ਗਿਆ। ਸੌ ਮੀਟਰ ਦੌੜ ਨੂੰ ਪੂਰਾ ਕਰਕੇ ਗੋਲਡ ਮੈਡਲ ਜਿੱਤਣ ਵਾਲੇ ਗੁਰਵਿੰਦਰ ਵੀਰ ਦੇ ਪਰਿਵਾਰ 'ਚ ਖੁਸ਼ੀ ਦੀ ਲਹਿਰ ਹੈ।
ਏਸ਼ੀਅਨ ਯੂਥ ਖੇਡ ਕੇ ਆਇਆ ਹੁਣੇ ਹੀ, ਉੱਥੋਂ ਮੇਰੇ ਦੋ ਗੋਲਡ ਆ, ਇੱਕ ਸੌ ਮੀਟਰ ਚੋਂ ਹੈ ਤੇ ਇੱਕ ਰਿਲੇ ਚੋਂ ਹੈ। ਹਾਂਜੀ, ਬਹੁਤ ਵਧੀਆ ਲੱਗ ਰਿਹਾ, ਸਾਰੇ ਲੈਣ ਆਏ ਮੈਨੂੰ, ਬਾਪੂ ਖੁਸ਼ ਹੈ ਮੇਰਾ, ਕੋਚ ਸਾਹਿਬ ਖੁਸ਼ ਨੇ, ਬਹੁਤ ਬਹੁਤ ਖੁਸ਼ੀ ਹੋ ਰਹੀ ਹੈ। ਅਗਲੇ ਹੁਣ ਜੂਨੀਅਰ ਫੇਰ ਯੂਥ ਹੈ, ਯੂਥ ਵਰਲਡ, ਉੱਥੇ ਮੈਡਲ ਲੈਣ ਦੀ ਕੋਸ਼ਿਸ਼ ਕਰੂੰਗਾ ਪੂਰੀ।
ਜਲੰਧਰ ਦੀ ਮਕਸੂਦਾ ਮੰਡੀ 'ਚ ਫੂਡ ਡਿਪਾਰਟਮੈਂਟ ਨੇ ਰੇਡ ਮਾਰ ਕੇ ਭਾਰੀ ਮਾਤਰਾ 'ਚ ਕੈਲਸ਼ੀਅਮ ਕਾਰਬਾਈਡ ਬਰਾਮਦ ਕੀਤਾ ਹੈ। ਅਧਿਕਾਰੀਆਂ ਮੁਤਾਬਕ ਕੈਲਸ਼ੀਅਮ ਕਾਰਬਾਈਡ ਦੇ ਨਾਲ ਕੱਚੇ ਪਪੀਤਾ ਨੂੰ ਪਕਾਇਆ ਜਾਂਦਾ ਹੈ। ਵਿਭਾਗ ਨੇ ਫਲ ਤੇ ਕਾਰਬਾਈਡ ਨੂੰ ਕਬਜ਼ੇ 'ਚ ਲੈ ਲਿਆ ਹੈ।
ਔਰ ਇੱਥੇ ਪਪੀਤਾ ਹੈਗਾ ਜਿਹੜਾ ਬਾਹਰੋਂ ਆਉਂਦਾ ਹੈ, ਕਾਫੀ ਮਾਤਰਾ ਵਿੱਚ ਸਾਨੂੰ ਕੈਲਸ਼ੀਅਮ ਕਾਰਬਾਈਡ ਦੀਆਂ ਪੁੜੀਆਂ, ਪਾਊਡਰ ਮਿਲਿਆ ਹੈਗਾ। ਦੋ ਦੁਕਾਨਾਂ ਨੇ ਬਿਲਕੁਲ ਨਾਲ ਨਾਲ, ਢੇਰ ਸਾਰੀ ਮਾਤਰਾ ਦੇ ਵਿੱਚ ਕੈਲਸ਼ੀਅਮ ਕਾਰਬਾਈਡ ਮਿਲਿਆ। ਇੱਕ ਤਾਂ ਡਰਮ ਭਰਿਆ ਹੋਇਆ, ਤਕਰੀਬਨ ਚੌ ਅੱਧਾ ਡਰਮ ਭਰਿਆ ਹੋਇਆ ਕੈਲਸ਼ੀਅਮ ਕਾਰਬਾਈਡ ਦੇ ਨਾਲ, ਔਰ ਇਹ ਸਾਰਾ ਕਿਸੇ ਹੋਰ ਕੰਮ ਦੇ ਲਈ ਨਹੀਂ ਹੈਗਾ। ਪਪੀਤੇ ਨੂੰ ਗਲਤ ਤਰੀਕੇ ਦੇ ਨਾਲ, ਇਲੀਗਲ ਜਿਹੜਾ ਗੈਰ ਕਾਨੂੰਨੀ ਤਰੀਕਾ, ਉਹਦੇ ਨਾਲ ਪਕਾਉਣ ਦੇ ਲਈ ਵਰਤਿਆ ਜਾਣਾ ਸੀਗਾ ਔਰ ਵਰਤਿਆ ਜਾ ਵੀ ਰਿਹਾ ਹੈਗਾ।
ਜਲੰਧਰ ਪਠਾਨਕੋਟ ਮੁੱਖ ਮਾਰਗ ਤੇ ਪਿੰਡ ਰਾਓਵਾਲੀ ਨਜ਼ਦੀਕ ਬੇਕਾਬੂ ਹੋਈ ਬੱਸ ਨੇ ਇੱਕ ਆਟੋ ਨੂੰ ਟੱਕਰ ਮਾਰ ਦਿੱਤੀ। ਪਿੰਡ ਰਾਓਵਾਲੀ 'ਚ ਲੱਗੀ ਛਬੀਲ ਪੀਣ ਲਈ ਆਟੋ ਚਾਲਕ ਨੇ ਆਟੋ ਖੜਾ ਕੀਤਾ ਕਿ ਪਠਾਨਕੋਟ ਤੋਂ ਆ ਰਹੀ ਇੱਕ ਤੇਜ਼ ਰਫ਼ਤਾਰ ਪੰਜਾਬ ਰੋਡਵੇਜ਼ ਦੀ ਬੱਸ ਨੇ ਆਟੋ ਨੂੰ ਦਰੜ ਸੁੱਟਿਆ। ਫਿਲਹਾਲ ਬੱਸ ਦਾ ਡਰਾਈਵਰ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ।
ਪੈਲਸ ਰੱਖੀ ਗਈ ਸੀ ਕਿ ਇੱਥੇ ਐਕਸੀਡੈਂਟ ਹੋਇਆ ਰਾਓ ਵਾਲੀ ਮੋੜ ਤੇ, ਮੌਕੇ ਤੇ ਪੁੱਜੇ ਹੈਗੇ। ਜਿਹੜੇ ਇੱਕ ਇੱਥੋਂ ਪਤਾ ਲੱਗਾ ਵੀ ਇੱਕ ਰੋਡਵੇ ਦੀ ਬੱਸ ਜਿਹੜੀ ਹੈਗੀ ਹੈ ਪਠਾਨਕੋਟ ਸਾਈਡ ਤੋਂ ਆ ਰਹੀ ਹੈਗੀ, ਇੱਥੇ ਛਬੀਲ ਲੱਗੀ ਰਾਮਾਨੰਦ ਸੰਬੰਧੀ। ਇੱਧਰੋਂ ਦੂਸਰੀ ਸਾਈਡ ਤੋਂ ਜਲੰਧਰ ਤਰਫੋਂ ਇੱਕ ਥ੍ਰੀ ਵੀਲਰ ਆ ਰਿਹਾ, ਉਹ ਛਬੀਲ ਵਾਸਤੇ ਰੁਕਿਆ ਹੈਗਾ ਆ। ਇੱਧਰੋਂ ਡਰਾਈਵਰ ਤੇਜ਼ ਰਫ਼ਤਾਰ ਆਇਆ। ਲੋਕਾਂ ਦੇ ਦੱਸਣ ਮੁਤਾਬਕ ਉਸ ਬੰਦੇ ਨੇ ਬੱਸ ਲਿਆ ਕੇ ਤੇ ਗਲਤ ਸਾਈਡ ਤੇ ਥ੍ਰੀ ਵੀਲਰ 'ਚ ਮਾਰੀ ਹੈਗੀ।
ਸ਼ਾਸਤਰੀ ਮਾਰਕੀਟ ਚੌਂਕ 'ਚੋਂ ਬੱਚਾ ਅਗਵਾ ਹੋਣ ਦੀ ਸੂਚਨਾ ਨੇ ਦੋ ਥਾਣਿਆਂ ਦੀ ਪੁਲਿਸ ਨੂੰ ਭਾਜੜ ਪਾਈ ਰੱਖਿਆ। ਘਰੇਲੂ ਝਗੜੇ ਦੀ ਸ਼ਿਕਾਇਤ ਕਾਰਨ ਥਾਣਾ ਨੰਬਰ ਤਿੰਨ ਪਹੁੰਚੀ ਕਵਿਤਾ ਆਪਣੇ ਬੱਚੇ ਨੂੰ ਬਾਹਰ ਕਿਸੇ ਵਾਕਫ ਦੇ ਕੋਲ ਛੱਡ ਕੇ ਅੰਦਰ ਚਲੀ ਗਈ ਸੀ। ਇਸੇ ਦੌਰਾਨ ਕਵਿਤਾ ਦੇ ਭਰਾ ਵੱਲੋਂ ਕੰਟਰੋਲ ਰੂਮ 'ਚ ਬੱਚਾ ਅਗਵਾ ਹੋਣ ਦੀ ਇਤਲਾਹ ਦੇ ਦਿੱਤੀ ਗਈ। ਜਦੋਂ ਕਵਿਤਾ ਨੂੰ ਇਸ ਦਾ ਪਤਾ ਚੱਲਿਆ ਤਾਂ ਉਸਨੇ ਸੱਚਾਈ ਸਭ ਦੇ ਸਾਹਮਣੇ ਲਿਆ ਦਿੱਤੀ।
ਉਹ ਜਿਸ ਲੜਕੇ ਨਾਲ ਆਈ ਸੀਗੀ, ਉਹਦੇ ਖਿਲਾਫ ਇਹਨਾਂ ਨੇ ਜਿਹੜਾ ਕੰਟਰੋਲ ਰੂਮ ਤੇ ਫੋਨ ਕੀਤਾ ਸੀਗਾ ਕਿ ਉਹ ਬੱਚੇ ਨੂੰ ਕਿਡਨੈਪ ਕਰਕੇ ਲੈ ਗਿਆ।
ਸਰ, ਬੱਚਾ ਉਹਦਾ ਆਪਣੀ ਮਾਂ ਕੋਲ ਹੈ?
ਠੀਕ ਠਾਕ ਹੈ, ਆਪਣੀ ਮਾਂ ਦੇ ਕੋਲ ਹੈ।
ਸਰ, ਕੋਈ ਕਾਰਵਾਈ ਹੋਏਗੀ ਉਹਨਾਂ 'ਤੇ ਕੋਈ ਹਲੇ?
ਪੜਤਾਲ ਪੂਰੀ ਹੋ ਲੈਣ ਦਿਓ ਸਾਡੀ, ਜੋ ਪੜਤਾਲ ਮੁਤਾਬਕ ਸਾਹਮਣੇ ਆਏਗਾ, ਉਹ ਤੱਥ ਆਉਣਗੇ, ਉਹਦੇ ਮੁਤਾਬਕ ਦੇਖਾਂਗੇ।
ਜਲੰਧਰ ਬੁਲੇਟਿਨ ਵਿੱਚ ਇੰਨਾ ਹੀ, ਪਰ ਫਿਲਹਾਲ ਅਪਡੇਟ ਰਹਿਣ ਲਈ ਤੁਸੀਂ ਦੇਖਦੇ ਰਹੋ Jagbani ਟੀਵੀ।